ਅੱਜ SKM ਦੇ ਸ਼ਾਮਲ ਜਥੇਬੰਦੀਆਂ ਦੀ ਸਾਡੀ ਇੱਥੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਮੀਟਿੰਗ ਹੋਈ ਆ ਤੇ ਮੀਟਿੰਗ ਦੇ ਵਿੱਚ ਇਹ ਵਿਚਾਰਾਂ ਕੀਤੀਆਂ ਗਈਆਂ ਜੋ ਇੱਕ ਤਾਂ ਪਿਛਲੇ ਦਿਨੀਂ ਸਰਕਾਰ ਨੇ ਜੋ ਤਸ਼ੱਦਦ ਕੀਤਾ ਕਿਸਾਨ ਲੀਡਰਾਂ ਨੂੰ ਘਰੋਂ ਘਰ ਫੜ ਕੇ ਜੇਲ੍ਹਾਂ ਭੇਜਣਾ, ਜੋ ਕੁਝ ਵੀ ਕੀਤਾ, ਉਸ ਦੀ ਨਿਖੇਧੀ ਕੀਤੀ ਗਈ ਆ। ਨਾਲ ਹੀ CM Punjab ਦੀ ਵੀ ਨਿਖੇਧੀ ਕੀਤੀ ਗਈ ਆ। ਇੱਕ ਤਾਂ ਉਹ ਸ਼ਰੇਆਮ ਝੂਠ ਬੋਲ ਰਹੇ ਨੇ ਵੀ ਇਹ ਮੰਗਾਂ ਪੰਜਾਬ ਨਾਲ ਸੰਬੰਧਿਤ ਨਹੀਂ। ਜਿੱਦਾਂ ਕਿ ਸਾਡੇ ਵੱਡੇ ਲੀਡਰਾਂ ਨੇ ਉਹਨਾਂ ਨੂੰ ਖੁੱਲ੍ਹੀ ਚੁਣੌਤੀ ਦਾ ਆਪਣੀ ਦਿੱਤੀ ਆ, ਖੁੱਲ੍ਹੀ ਚੁਣੌਤੀ ਵੀ ਤੁਸੀਂ ਸਾਡੇ ਨਾਲ ਓਪਨ ਡਿਬੇਟ ਕਰੋ, ਤੇ ਉਹ ਡਿਬੇਟ ਤੋਂ ਵੀ ਭੱਜ ਰਹੇ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਚੈਲੰਜ ਕਰਦੇ ਆ ਵੀ ਤੁਸੀਂ ਕਦੇ ਵੀ ਕਿਸੇ ਵੀ ਟਾਈਮ ਤੇ ਆ ਕੇ ਤੁਹਾਡੇ ਟਾਈਮ ਦੇ ਹਿਸਾਬ ਨਾਲ ਸਾਡੇ ਤੇ ਡਿਬੇਟ ਕਰੋ। ਦੂਜਾ ਸਾਡਾ ਇੱਕ ਪ੍ਰੋਗਰਾਮ ਆਇਆ ਵੀ 10 ਮਾਰਚ ਨੂੰ MLAਆਂ ਦੇ ਦਫ਼ਤਰਾਂ ਦੇ ਵਿੱਚ ਘਿਰਾਓ ਕਰਨੇ ਨੇ ਤੇ ਇਸ ਦੇ ਪ੍ਰੋਗਰਾਮ ਦੇ ਉੱਤੇ ਚਰਚਾ ਕੀਤੀ ਗਈ ਹੈ ਤੇ ਤਿੰਨੇ ਜਗ੍ਹਾ ਦੇ ਜਿਹੜੇ MLA ਨੇ ਉਹਨਾਂ ਦੇ ਉੱਤੇ ਅਸੀਂ ਡਿਊਟੀਆਂ ਲਾਈਆਂ ਨੇ ਵੀ ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਊਗਾ ਸਾਰੀ SKM।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਮੋਰਚੇ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹ ਮਸਲਾ ਪਾਸ ਕੀਤਾ ਗਿਆ ਵੀ ਮੀਟਿੰਗ ਦੇ ਵਿੱਚ ਜਿਹੜਾ ਭਗਵੰਤ ਮਾਨ ਨੇ ਪਿੱਛੇ ਕਿਸਾਨਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਜ਼ਬਰ ਕਰਿਆ, ਜ਼ਬਰ ਕਰਕੇ ਉਹਨਾਂ ਨੂੰ ਜੇਲ੍ਹੀਂ ਡੱਕਿਆ, ਇੱਕ ਤਾਂ ਉਹਦਾ ਅਸੀਂ ਨੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ ਆ MLA ਦਾ ਘਿਰਾਓ ਕਰਕੇ, ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੋਂ ਇੱਕ MLA ਦਾ ਘਿਰਾਓ ਕਰਕੇ ਸੁਨੇਹਾ ਦੇਣਾ ਵੀ ਕਿਵੇਂ ਇਹ ਸਰਕਾਰ ਵੀ ਜਿਹੜੀਆਂ ਮੋਦੀ ਦੀਆਂ ਨੀਤੀਆਂ ਨੇ ਉਹਦੇ ਉੱਤੇ ਪੂਰੀ ਉਤਾਰੂ ਹੋਈ ਹੋਈ ਆ। ਇਸ ਲਈ ਅਸੀਂ ਸੰਯੁਕਤ ਮੋਰਚੇ ਵੱਲੋਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਓ ਆਪਾਂ ਸਾਰੇ ਰਲ ਮਿਲ ਕੇ ਜਿਹੜਾ ਇਸ ਗੱਲਾਂ ਦਾ ਜਿਹੜਾ ਵਿਰੋਧ ਕਰੀਏ ਸਰਕਾਰਾਂ ਦਾ ਵੀ ਸਰਕਾਰਾਂ ਕੀ ਕਰ ਰਹੀਆਂ ਨੇ।